ਵੀ ਇਹ ਫੈਸਲਾ ਅਦਾਲਤ ਨੇ ਕਰਨਾ ਹੈ ਵੀ ਫਾਂਸੀ ਦੇਣੀ ਹੈ ਕਿ ਨਹੀਂ ਦੇਣੀ, ਮਾਰਨਾ ਹੈ ਕਿ ਨਹੀਂ ਮਾਰਨਾ, ਇਹ ਸਾਡੀ ਮਰਜ਼ੀ ਹੈ ਕੋਰਟ ਦੀ, ਤੁਸੀਂ ਸਿਰਫ ਬੇਨਤੀ ਕਰ ਸਕਦੇ ਹੋ। The said Balwant Singh to be hanged by neck until he be dead. Balwant Singh Rajoana ਇੱਕ ਚੱਕੀ ਤੱਕ ਸੀਮਤ ਸੀ। ਜਲਾਦ ਹੈ ਕਿ ਨਹੀਂ ਹੈ, ਉਹ ਸਾਰਾ ਕੁਝ ਪ੍ਰਬੰਧ ਕੀਤਾ ਜਾਂਦਾ ਹੈ, ਰੱਸਾ ਆਉਂਦਾ ਹੈ, ਫਿਰ ਜਿਹੜਾ ਉਹ ਫੱਟਾ ਹੁੰਦਾ ਹੈ ਉਹ ਫੱਟਾ ਅੰਦਰ ਨੂੰ ਖੁੱਲਦਾ ਹੈ। Balwant Singh Rajoana ਸਨ ਆਫ ਮਲਕੀਤ ਸਿੰਘ, ਇਹ ਅਰੈਸਟ ਹੁੰਦੇ ਆ ਜਨਵਰੀ ਉੱਨੀ ਸੌ ਛਿਆਨਵੇਂ ਵਿੱਚ। ਸਤਾਈ ਸੱਤ ਦੋ ਹਜ਼ਾਰ ਸੱਤ ਨੂੰ ਫੈਸਲਾ ਹੋਇਆ ਸੀ ਤੇ ਇਸ ਵਿੱਚ Balwant Singh Rajoana ਤੇ Jagtar Singh Hawara ਦੋਵਾਂ ਨੂੰ ਫਾਂਸੀ ਦੀ ਸਜ਼ਾ ਹੋਈ। ਤਾਂ ਜਦੋਂ ਦੋ ਹਜ਼ਾਰ ਸੱਤ ਵਿੱਚ ਫਾਂਸੀ ਦੀ ਸਜ਼ਾ ਹੁੰਦੀ ਹੈ ਤਾਂ ਰਾਜੋਆਣੇ ਨੇ, ਬਲਵੰਤ ਸਿੰਘ ਨੇ ਕੁਝ ਨਹੀਂ ਕੀਤਾ, ਕੋਈ ਅਪੀਲ ਦਲੀਲ ਨਹੀਂ ਕੀਤੀ, ਪਰ Jagtar Singh Hawara ਨੇ ਆਪ ਦੀ ਫਾਂਸੀ ਦੀ ਸਜ਼ਾ ਦੇ ਖਿਲਾਫ ਹਾਈ ਕੋਰਟ ਵਿੱਚ ਕੇਸ ਕਰਤਾ। ਉਸ ਫੈਸਲੇ ਵਿੱਚ Jagtar Singh Hawara ਦੀ ਫਾਂਸੀ ਦੀ ਸਜ਼ਾ ਟੁੱਟ ਕੇ ਉਮਰ ਕੈਦ ਹੋ ਜਾਂਦੀ। ਦੋਵਾਂ ਨੂੰ ਕਾਮਨ ਜੱਜਮੈਂਟ ਰਾਹੀਂ, ਇੱਕੋ ਐਫ ਆਈ ਆਰ ਵਿੱਚ ਕਾਮਨ ਜੱਜਮੈਂਟ ਰਾਹੀਂ ਕੈਦ ਕੀਤੀ ਗਈ ਫਾਂਸੀ। ਟ੍ਰਿਪਲ ਮਰਡਰ ਹੁੰਦਾ, ਉਹ ਵੀ ਪੰਜਾਬੀ ਬੰਦੇ ਸੀ, ਸਿੱਖ ਬੰਦੇ ਸੀ, ਤੇ ਉਹਨਾਂ ਦਾ ਮਰਡਰ ਕਰਦੇ ਚਾਰ ਤੇ ਤਿੰਨਾਂ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋ। ਜੀਤਾ ਸਿੰਘ ਨੂੰ ਫਾਂਸੀ ਲਾ ਦਿੰਦੇ।
ਅੱਛਾ।
ਹਾਂ ਹਾਂ, ਜੀਤਾ ਸਿੰਘ ਨੂੰ ਫਾਂਸੀ ਲਾਤੀ, ਟੰਗਤਾ।
ਜੀਤਾ ਸਿੰਘ ਫਾਹੇ ਟੰਗਦਾ।